ਪੰਜਾਬੀ ਗਾਇਕ ਸ਼ੁਭਦੀਪ ਸਿੱਧੂ ਮੂਸੇਵਾਲਾ ਕਤਲ ਮਾਮਲੇ ਦੀ ਮਾਨਸਾ ਦੀ ਮਾਨਯੋਗ ਅਦਾਲਤ ਦੇ ਵਿੱਚ ਅੱਜ ਪੇਸ਼ੀ ਹੋਈ, ਜਿੱਥੇ ਸਿੱਧੂ ਮੂਸੇਵਾਲੇ ਦੇ ਪਿਤਾ ਸਰਦਾਰ ਬਲਕੌਰ ਸਿੰਘ ਵੀ ਪਹੁੰਚੇ। ਪੂਰਾ ਅੱਜ ਕੇਸ ਦੇ ਵਿੱਚ ਕੀ ਕੁਝ ਅਹਿਮ ਰਿਹਾ, ਸਾਡੇ ਨਾਲ ਨੇ ਸਿੱਧੂ ਮੂਸੇਵਾਲਾ ਦੇ ਵਕੀਲ ਸਤਿੰਦਰਪਾਲ ਮਿੱਤਲ। ਗੱਲ ਕਰਾਂਗੇ ਪੂਰੇ ਕੇਸ ਨੂੰ ਲੈ ਕੇ। ਵਕੀਲ ਸਾਹਿਬ, ਸਵਾਗਤ ਹੈ ਪਹਿਲਾਂ ਤਾਂ ਜੀ ਤੁਹਾਡਾ।
ਧੰਨਵਾਦ ਸਰ ਬਹੁਤ ਬਹੁਤ।
ਅੱਜ ਕੇਸ ਦੀ ਜਿਹੜੀ ਪੇਸ਼ੀ ਸੀ, ਕੀ ਕੁਝ ਅਹਿਮ ਰਿਹਾ ਅੱਜ?
ਅੱਜ ਜਿਹੜਾ ਹੈਗਾ ਇਹ ਕੇਸ ਚਾਰਜ ਤੇ ਚੱਲ ਰਿਹਾ ਸੀਗਾ ਤੇ ਜਿਵੇਂ ਚਾਰ ਦੋਸ਼ੀਆਂ ਨੇ ਜਿਹੜੇ ਜੱਗੂ ਭਗਵਾਨਪੁਰੀਆ, ਲਾਰੈਂਸ ਬਿਸ਼ਨੋਈ, ਚਰਨਜੀਤ ਚੇਤਨ ਤੇ ਜਗਤਾਰ ਸਿੰਘ ਨੇ ਆਪਣੀਆਂ ਜਿਹੜੀਆਂ ਹੈਗੀਆਂ ਡਿਸਚਾਰਜ ਦੀਆਂ ਐਪਲੀਕੇਸ਼ਨ ਫਾਈਲ ਕੀਤੀਆਂ ਸੀ। ਉਹਨਾਂ ਦੇ ਜਿਹੜੇ ਡਿਫੈਂਸ ਕਾਉਂਸਲ ਸੀ ਉਹ ਸਾਰੇ ਪ੍ਰੈਜ਼ੈਂਟ ਸੀ ਅੱਜ ਕੋਰਟ ਦੇ ਅੰਦਰ। ਤਾਂ ਸਭ ਤੋਂ ਪਹਿਲਾਂ ਆਨਰੇਬਲ ਕੋਰਟ ਨੇ ਜਿਹੜਾ ਹੈਗਾ ਉਹ ਚਾਰੋਂ ਐਪਲੀਕੇਸ਼ਨਾਂ ਤੇ ਜਿਹੜਾ ਉਹਨਾਂ ਦੇ ਆਰਗੂਮੈਂਟ ਸੁਣੇ। ਡਿਫੈਂਸ ਕਾਉਂਸਲ ਨੇ ਆਪਣੇ ਜਿਹੜੇ ਪੱਖ ਰੱਖੇ ਤੇ ਪ੍ਰੋਸੀਕਿਊਸ਼ਨ ਏਜੰਸੀ ਨੇ ਆਪਣੇ ਪੱਖ ਰੱਖੇ। ਉਹ ਸਾਰਿਆਂ ਨੂੰ ਸੁਣਨ ਦੇ ਬਾਅਦ ਮਾਨਯੋਗ ਅਦਾਲਤ ਨੇ ਜਿਹੜੀਆਂ ਉਹ ਚਾਰੋਂ ਐਪਲੀਕੇਸ਼ਨ ਹੈਗੀਆਂ ਜਿਹੜੀਆਂ ਉਹ ਡਿਸਮਿਸ ਕਰਤੀਆਂ ਤੇ ਉਸ ਤੋਂ ਬਾਅਦ ਐਟ ਲੈਂਥ I think 4-5 ਘੰਟੇ ਜਿਹੜਾ ਹੈਗਾ ਮੇਨ ਜਿਹੜੀ ਚਾਰਜ ਤੇ ਜਿਹੜੇ ਚ ਨੰਬਰ ਆਫ ਅਕਿਊਜ਼ਡ 27 ਹੈਗੇ ਨੇ, ਦੋ ਦੀ ਡੈਥ ਹੋ ਗਈ ਸੀਗੀ, ਤੇ ਉਹਨਾਂ ਦੇ ਜਿਹੜਾ ਹੈਗਾ ਇੱਕ ਲੈਂਥ ਇਨ ਲੈਂਥ ਜਿਹੜਾ ਹੈਗਾ ਆਰਗੂਮੈਂਟ ਹੋਏ। ਡਿਫੈਂਸ ਕਾਉਂਸਲ ਨੇ ਜਿਹੜੇ ਹੈਗੇ ਆਪਣੇ ਪੱਖ ਰੱਖੇ ਕਿ ਉਹਨਾਂ ਨੂੰ ਚਾਰਜ ਕਿਉਂ ਨਹੀਂ ਲੱਗਣੇ ਚਾਹੀਦੇ ਤੇ ਪ੍ਰੋਸੀਕਿਊਸ਼ਨ ਏਜੰਸੀ ਨੇ ਆਪਣੇ ਸਾਰੇ ਪੱਖ ਰੱਖੇ ਕਿ ਜੋ evidence on record, documents, CD, mobile data ਸਾਰਾ ਕੁਝ ਆਇਆ ਹੈਗਾ। ਤਾਂ ਸਾਰੇ ਐਟ ਲੈਂਥ ਆਰਗੂਮੈਂਟ ਨੂੰ ਸੁਣਨ ਤੋਂ ਬਾਅਦ ਜਿਹੜੀ ਮਾਨਯੋਗ ਅਦਾਲਤ ਨੇ 27 ਦੇ 27 ਦੋਸ਼ੀਆਂ ਤੇ ਹੈਗਾ ਜਿਹੜਾ ਉਹ ਚਾਰਜ ਫਰੇਮ ਕੀਤੇ।
ਤੁਹਾਡੇ ਵੱਲੋਂ ਕਿਹੜੀਆਂ ਐਸੀਆਂ ਦਲੀਲਾਂ ਜਿਹੜੀਆਂ ਪੇਸ਼ ਕੀਤੀਆਂ ਗਈਆਂ ਜਿਸ ਨੂੰ ਲੈ ਕੇ ਜਿਹੜਾ ਚਾਰਜ ਫਰੇਮ ਹੋਇਆ ਜਾਂ ਆਪਣੇ ਆਪ ਨੂੰ ਜਿਹੜਾ ਬੇਕਸੂਰ ਦੱਸਦੇ ਸੀ ਲਾਰੈਂਸ ਬਿਸ਼ਨੋਈ, ਜੱਗੂ ਭਗਵਾਨਪੁਰੀਆ ਜਾਂ?
ਉਹਦੇ ਵਿੱਚ ਮੇਨ ਜੇ ਮੈਂ ਕਹਾਂ ਕਿ ਪ੍ਰੋਸੀਕਿਊਸ਼ਨ ਏਜੰਸੀ ਨੇ ਕਿਹਾ ਕਿ this is a ਜਿਹੜਾ ਆਰਗੇਨਾਈਜ਼ਡ ਕ੍ਰਾਈਮ ਸੀਗਾ, ਇਹ not a this murder was not done by a one single person, it is syndicate. ਇਹ ਇੱਕ ਸਿੰਡੀਕੇਟ ਬਣਿਆ ਹੋਇਆ ਸੀਗਾ ਜਿਹਦੇ ਸਾਰੇ ਮੈਂਬਰ ਸੀਗੇ ਤੇ ਵੈਲ ਆਰਗੇਨਾਈਜ਼ਡ ਜਿਹੜਾ ਹੈਗਾ ਇਹ ਜਿਹੜਾ ਮਰਡਰ ਸੀਗਾ ਇਹ ਪੂਰਾ ਕਨਸਪੀਰੇਸੀ ਨਾਲ ਵੱਖਰੋ ਵੱਖਰੀਆਂ ਸਟੇਟ ਦੇ ਜਿਹੜਾ ਬੰਦੇ ਇਨਵੋਲਵ ਸੀ ਇਹ 'ਚ, ਤਾਂ ਇਹ ਪੂਰਾ ਇੱਕ ਸਿੰਡੀਕੇਟ ਸੀਗਾ। ਮੇਨ ਜੇ ਮੈਂ ਇੱਕ ਨਟਸ਼ੈਲ ਤੁਹਾਨੂੰ ਦੱਸਾਂ ਤੁਹਾਡੇ ਮਾਧਿਅਮ ਰਾਹੀਂ ਕਿ ਸਿੰਡੀਕੇਟ ਬਣਿਆ ਹੋਇਆ ਸੀਗਾ ਤੇ ਇੱਕ ਵੈਲ ਆਰਗੇਨਾਈਜ਼ਡ ਇੱਕ ਪਲਾਨ ਸੀਗਾ ਜਿਹਦੇ ਤਹਿਤ ਇਹ ਮਰਡਰ ਕੀਤਾ ਗਿਆ। ਤਾਂ ਸਾਰੇ ਆਲ ਡਾਕੂਮੈਂਟਸ ਹੈਗੇ ਆ, ਸੀਡੀਜ਼ ਹੈਗੀਆਂ, ਮੋਬਾਈਲ ਰਿਕਾਰਡਸ ਹੈਗੇ ਆ ਫਾਈਲ ਤੇ, ਔਰ ਕਾਫੀ ਕੁਝ ਜਿਹੜਾ ਹੈਗਾ ਡਾਕੂਮੈਂਟਸ ਹੈਗੇ ਆ ਜਿਹਨੂੰ ਪ੍ਰੋਡਿਊਸ ਕਰਨ ਤੋਂ ਬਾਅਦ ਮਾਨਯੋਗ ਅਦਾਲਤ ਨੇ ਜਿਹੜਾ 27 ਦੋਸ਼ੀਆਂ ਤੇ ਜਿਹੜਾ ਹੈਗਾ ਚਾਰਜ ਫਰੇਮ ਕੀਤੇ।
ਆਰੋਪੀ ਪੱਖ ਦੇ ਕਿੰਨੇ ਵਕੀਲ ਅੱਜ ਪੇਸ਼ ਹੋਏ ਨੇ ਜੀ?
ਆਰੋਪੀ ਪੱਖ ਦੇ ਚਾਰ ਜਿਹੜੇ ਹੈਗੇ, ਚਾਰ I think ਚਾਰ ਜਾਂ ਪੰਜ ਵਕੀਲ ਜਿਹੜੇ ਹੈਗੇ ਆ ਉਹ ਪੇਸ਼ ਹੋਏ ਸੀ, ਜਿਨ੍ਹਾਂ ਨੇ ਮਾਨਯੋਗ ਅਦਾਲਤ ਨੂੰ ਐਡਰੈਸ ਕੀਤਾ, ਆਪਣਾ ਜਿਹੜਾ ਪੱਖ ਦੱਸਿਆ ਹੈਗਾ।
ਸਿੱਧੂ ਮੂਸੇਵਾਲੇ ਦੇ ਪਿਤਾ ਵੀ ਜਦੋਂ ਬਹਿਸ ਹੁੰਦੀ ਸੀ ਤਾਂ ਅੰਦਰ ਸੀਗੇ ਦੋਸਤੋ?
ਹਾਂ ਬਿਲਕੁਲ, ਮੈਨੂੰ ਕਿਉਂਕਿ ਮੈਂ ਆਰਗੂਮੈਂਟ 'ਚ ਥੋੜ੍ਹਾ ਬਿਜੀ ਸੀਗਾ, ਪਰ ਮੈਂ ਇੱਕ ਵਾਰ ਦੇਖਿਆ ਕਿ ਉਹ ਜਦੋਂ ਤੱਕ ਆਰਗੂਮੈਂਟ ਹੋਏ ਆ 4-5 ਘੰਟੇ he present before the honourable court.
ਕੀ ਗੱਲਬਾਤ ਹੋਈ ਹੈ? ਸਿੱਧੂ ਮੂਸੇਵਾਲੇ ਦੇ ਪਿਤਾ ਹਰ ਵਾਰ ਦੇਖਦੇ ਸੀ, ਨਿਰਾਸ਼ ਹੋ ਕੇ ਜਿਹੜੇ ਵਾਪਸ ਪਰਤਦੇ ਸੀ, ਅੱਜ ਤੁਹਾਡੇ ਨਾਲ ਵੀ ਹੁਣ ਕਾਫੀ ਡਿਸਕਸ ਹੋਈ ਹੈ।
ਤੇ ਚਲੋ ਡਿਸਕਸ ਹੋਈ ਕਿ ਯਾਰ 24 ਮਹੀਨੇ ਜਿਹੜੇ ਹੈਗੇ ਆ ਸਾਨੂੰ ਲੱਗ ਗਏ ਆ ਇੱਥੇ ਤੱਕ ਪਹੁੰਚਦਿਆਂ ਨੂੰ, ਕਿ ਕਾਫੀ ਵਾਰੀ ਡਿਲੇ ਹੋ ਗਈ, ਕਦੇ ਕੋਈ ਐਪਲੀਕੇਸ਼ਨ ਮੂਵ ਕੀਤੀ ਗਈ ਕਿਸੇ ਵੱਲੋਂ, ਕਦੇ ਕੋਈ ਐਪਲੀਕੇਸ਼ਨ ਮੂਵ ਕੀਤੀ ਗਈ। ਅਲਟੀਮੇਟਲੀ ਫਾਈਨਲੀ ਉਹ ਕਹਿੰਦੇ ਚਲੋ ਮੇਰੇ ਲਈ ਅੱਜ ਦਾ ਦਿਨ ਬੜਾ ਖਾਸ ਰਹਿਣ ਵਾਲਾ ਹੈਗਾ ਕਿ ਮੈਨੂੰ ਐਟਲੀਸਟ ਇਹ ਸਕੂਨ ਮਿਲਿਆ ਕਿ ਮਾਨਯੋਗ ਅਦਾਲਤ ਜਿਹੜਾ ਮੈਨੂੰ ਭਰੋਸਾ ਵੀ ਸੀਗਾ, ਪਰ ਜਿਹੜੀ ਡਿਲੇ ਹੋ ਰਹੀ ਸੀਗੀ ਉਹ ਅਕਿਊਜ਼ ਵੱਲੋਂ ਹੋ ਰਹੀ ਸੀ, ਕਿਉਂਕਿ ਉਹਨਾਂ ਦੇ ਰਾਈਟ ਸੀਗੇ ਐਪਲੀਕੇਸ਼ਨ ਦੇਣ ਦੇ। ਤਾਂ ਉਹਨਾਂ ਨੇ ਕਿਹਾ ਕਿ ਮੈਨੂੰ ਅੱਜ ਸਕੂਨ ਮਿਲਿਆ ਹੈਗਾ ਕਿ ਐਟਲੀਸਟ ਜਿਹੜਾ ਸਾਰੇ ਦੋਸ਼ੀ ਜਿਹੜੇ ਕਹਿ ਰਹੇ ਸੀ ਅਸੀਂ ਬੇਗੁਨਾਹ ਹੈਗੇ ਜਾਂ ਜਿਨ੍ਹਾਂ ਦਾ ਰੋਲ ਸੀਗਾ, ਮਾਨਯੋਗ ਅਦਾਲਤ ਨੇ ਬਿਲਕੁਲ ਉਹਨਾਂ ਨਾਲ ਸਹਿਮਤ ਹੁੰਦੇ ਹੋਏ ਜਿਹੜਾ ਹੈਗਾ ਚਾਰਜ ਫਰੇਮ ਕਰ ਦਿੱਤੇ ਗਿਆ, ਤਾਂ ਉਹ ਕਾਫੀ ਸੈਟੀਸਫਾਈ ਸੀ।
ਕਿੰਨੇ ਵਿਅਕਤੀਆਂ ਦੇ ਖਿਲਾਫ ਜਿਹੜਾ ਚਾਰਜ ਫਰੇਮ ਕੀਤਾ ਗਿਆ ਹੈ?
ਟੋਟਲ ਜਿਹੜਾ ਹੈਗਾ 27 ਦੋਸ਼ੀਆਂ ਦੇ ਖਿਲਾਫ ਜਿਹੜਾ ਹੈਗਾ ਚਾਰਜ ਪੇਸ਼ ਕੀਤੇ ਗਏ, ਜਿਹਦੇ ਵਿੱਚ ਉਹਦੇ 'ਚ ਚਾਰਜ ਫਰੇਮ ਕੀਤੇ ਗਏ 302, 307, 341, 326, 148, 149, 120 ਬੀ, 473, 212, 201, 25 ਆਰਮ ਐਕਟ ਤੇ 52 ਪ੍ਰਿਜ਼ਨ ਐਕਟ। 109 ਸੈਕਸ਼ਨ ਮਾਨਯੋਗ ਅਦਾਲਤ ਨੇ ਨਹੀਂ ਫਰੇਮ ਕੀਤਾ ਹੈਗਾ, ਹਾਲਾਂਕਿ ਉਹ ਮੈਂਸ਼ਨ ਸੀਗਾ FIR ਤੇ ਚਲਾਨ ਦੇ ਅੰਦਰ, ਪਰ ਸੈਕਸ਼ਨ 109 ਆਫ IPC ਉਹ ਮਾਨਯੋਗ ਅਦਾਲਤ ਨੇ ਨਹੀਂ ਉਹਨੂੰ ਤੇ ਐਗਰੀ ਹੋਏ ਹੈਗੇ। ਤਾਂ ਐਕਸੈਪਟ 109 ਆਲ ਦੀ ਅਫੈਂਸਸ ਜਿਹੜਾ ਹੈਗਾ ਸਾਰੇ ਦੋਸ਼ੀਆਂ ਦੇ ਖਿਲਾਫ, ਜਿੱਦਾਂ ਤੋਂ ਹਥਿਆਰ ਰਿਕਵਰ ਹੋਏ ਆ, ਇਲੀਗਲ ਵੈਪਨਸ ਰਿਕਵਰ ਹੋਏ ਆ, ਕਨਸਪੀਰੇਸੀ ਕੀਤੀ ਹੈ, ਰੈਕੀ ਕੀਤੀ ਹੈ, ਸਭ ਤੇ ਜਿਹੜੇ ਹੈਗੇ ਆ ਉਹ ਚਾਰਜ ਫਰੇਮ ਕੀਤੇ ਗਏ ਨੇ।
ਅਗਲੀ ਜਿਹੜੀ ਸੁਣਵਾਈ ਹੁਣ ਕੇਸ ਦੀ ਕਦੋਂ ਹੋਏਗੀ?
ਅਗਲੀ ਸੁਣਵਾਈ ਜਿਹੜੀ ਮਾਨਯੋਗ ਅਦਾਲਤ ਨੇ 20/5/2024 ਫॉर the evidence ਰੱਖੀ ਹੈ। ਉਹ ਹੁਣ ਦੇਖਦੇ ਆ ਕਿ ਜੇ ਸਪੈਸੀਫਿਕ ਕੋਈ ਆਰਡਰ ਕੀਤਾ ਹੋਇਆ ਮਾਨਯੋਗ ਅਦਾਲਤ ਨੇ ਕਿ ਕਿਉਂਕਿ ਇਸ ਕੇਸ ਦੇ ਅੰਦਰ ਫਸਟ ਜਿਹੜਾ ਮੇਨ ਚਲਾਨ ਪੇਸ਼ ਹੋਇਆ ਸੀਗਾ ਉਹ 'ਚ 146 ਜਿਹੜੇ ਵਿਟਨੈਸ ਨੇ ਪ੍ਰੋਸੀਕਿਊਸ਼ਨ ਨੇ ਰੱਖੇ ਨੇ ਤੇ ਬਾਅਦ 'ਚ ਤਿੰਨ ਜਿਹੜੇ ਹੈਗੇ ਆ ਉਹ ਸਪਲੀਮੈਂਟਰੀ ਚਲਾਨ ਪੇਸ਼ ਹੋਏ ਆ, ਇਨਕਲੂਡਿੰਗ ਉਹਨਾਂ ਸਾਰਿਆਂ ਨੂੰ ਲੈ ਕੇ ਜੇ ਮੈਂ ਕਹਾਂ ਤਾਂ 150 ਤੋਂ ਪਲੱਸ ਇਹ 'ਚ ਵਿਟਨੈਸ ਹੋਣਗੇ। ਉਹ ਦੇਖਦੇ ਹੈਗੇ ਕਿ ਆਰਡਰ ਅਪਡੇਟ ਹੋ ਜਾਂਦੇ ਹੋ ਕਿ ਉਹਦੇ ਵਿੱਚ ਕਿਹੜੇ ਕਿਹੜੇ ਵਿਟਨੈਸ ਨੂੰ ਮਾਨਯੋਗ ਅਦਾਲਤ ਨੇ ਕਾਲ ਕੀਤਾ ਹੈਗਾ ਪਹਿਲਾਂ, ਜਿਨ੍ਹਾਂ ਨੂੰ ਸੰਮਨ ਜਾਣਗੇ। ਤਾਂ ਇੱਦਾਂ ਸਟੈਪ ਬਾਏ ਸਟੈਪ ਫਿਰ ਜਿਹੜੇ ਵੀ ਵਿਟਨੈਸ ਨੂੰ ਮਾਨਯੋਗ ਅਦਾਲਤ ਸੰਮਨ ਕਰੇਗੀ ਉਹਨਾਂ ਦੀ ਗਵਾਹੀ ਚੱਲਦੀ ਰਹੇਗੀ।
ਜਿਸ ਤਰ੍ਹਾਂ ਆਰੋਪੀ ਹੁਣ ਵੀਡੀਓ ਕਾਨਫਰੰਸ ਦੇ ਜ਼ਰੀਏ ਪੇਸ਼ ਕੀਤੇ ਜਾਂਦੇ ਸੀਗੇ, ਤਾਂ ਅਗਲੀ ਹੁਣ ਮਾਨਯੋਗ ਅਦਾਲਤ ਨੇ ਜਿਹੜਾ ਫਿਜ਼ੀਕਲ ਪੇਸ਼ ਹੋਣ ਦੇ ਹੁਕਮ ਦਿੱਤੇ ਆ ਜਾਂ ਵੀਡੀਓ ਕਾਨਫਰੰਸ?
ਨਹੀਂ, ਉਹ ਮਾਨਯੋਗ ਅਦਾਲਤ ਨੇ I think ਕਿ ਉਹ ਵੀਡੀਓ ਕਾਨਫਰੰਸ ਰਾਹੀਂ ਹੀ ਪੇਸ਼ ਕਰਨਗੇ, ਕਿਉਂਕਿ ਅੱਜ ਵੀ ਜਿਹੜਾ ਹੈਗਾ ਦੋਸ਼ੀਆਂ ਨੂੰ at the time of frame of charge ਸਾਰਿਆਂ ਨੂੰ ਜਿਹੜਾ ਹੈਗਾ ਵੀਸੀ ਰਾਹੀਂ ਪੇਸ਼ ਕੀਤਾ ਗਿਆ। ਸਪੈਸੀਫਿਕ ਮੇਰੀ ਨੌਲੇਜ ਨਹੀਂ, ਬਟ ਮੈਂ ਆਰਡਰ ਪੜ੍ਹ ਕੇ ਜੇ ਅਪਡੇਟ ਹੁੰਦਾ ਤਾਂ ਉਹ ਮੈਂ ਬਾਕੀ ਦੱਸ ਸਕੂੰਗਾ ਕਿ ਉਹਨਾਂ ਨੇ ਫਿਜ਼ੀਕਲੀ ਪੇਸ਼ ਹੋਣ ਲਈ ਕਿਹਾ ਜਾਂ ਨਹੀਂ ਕਿਹਾ। ਅਦਰਵਾਈਜ਼ ਜਿਹੜਾ ਰੂਟੀਨ 'ਚ ਜਿਹੜਾ ਆਰਡਰ ਚੱਲ ਰਿਹਾ ਪਿਛਲੇ ਕਾਫੀ ਲੰਬੇ ਸਮੇਂ ਤੋਂ, ਉਹ ਵੀਸੀ ਦੇ ਥਰੂ ਹੀ ਚੱਲ ਰਿਹਾ।
ਅੱਜ ਕਿੰਨੇ ਮੁਲਜ਼ਮ ਪੇਸ਼ ਹੋਏ ਨੇ ਜੀ ਇਹਦੇ?
ਅੱਜ ਸਾਰੇ 27 ਅਕਿਊਜ਼ ਜਿਹੜੇ ਹੈਗੇ ਵੀਸੀ ਦੇ ਥਰੂ ਪੇਸ਼ ਹੋਏ ਨੇ ਜੀ।
ਬਿਲਕੁਲ, ਇਹ ਸਨ ਸਿੱਧੂ ਮੂਸੇਵਾਲੇ ਦੇ ਵਕੀਲ ਸਤਿੰਦਰਪਾਲ ਸਿੰਘ ਮਿੱਤਲ, ਜਿਨ੍ਹਾਂ ਨੇ ਦੱਸਿਆ ਕਿ ਮੂਸੇਵਾਲਾ ਕਤਲ ਮਾਮਲੇ ਦੇ ਵਿੱਚ ਅੱਜ ਜਿਹੜੀ ਚਾਰਜ ਜਿਹੜਾ ਮਾਨਯੋਗ ਅਦਾਲਤ ਵੱਲੋਂ ਫਰੇਮ ਕਰ ਦਿੱਤਾ ਗਿਆ ਹੈਗਾ, ਜਿਸ ਦੇ ਵਿੱਚ ਜਿਹੜਾ 27 ਆਰੋਪੀਆਂ ਦੇ ਖਿਲਾਫ ਜਿਹੜਾ ਇਹ ਚਾਰਜ ਫਰੇਮ ਕੀਤਾ ਗਿਆ। ਤਾਂ ਉੱਥੇ ਸਿੱਧੂ ਮੂਸੇਵਾਲੇ ਦੇ ਪਿਤਾ ਨੇ ਵੀ ਜਿਹੜਾ ਦੱਸਿਆ ਕਿ ਉਹਨਾਂ ਦੇ ਲਈ ਅੱਜ ਬਹੁਤ ਵੱਡਾ ਜਿਹੜਾ ਦਿਨ ਆ, ਕਿਉਂਕਿ ਉਹਨਾਂ ਨੂੰ ਇੱਕ ਆਸ ਬੱਝੀ ਆ ਕਿ ਉਹਨਾਂ ਦੇ ਬੇਟੇ ਦਾ ਇਨਸਾਫ ਮਿਲੇਗਾ। ਅਮਰਜੀਤ ਸਿੰਘ, Punjab Tak, ਮਾਨਸਾ।